ਦੇ ਪਿੱਛੇ ਕਿਸੇ ਦੇ ਪ੍ਰਤੀ ਕੋਈ ਆਪਾਂ ਨੂੰ ਕੋਈ ਹੀਨ ਭਾਵਨਾ, ਕੋਈ ਮਨ 'ਚ ਰੋਸ ਹੈ, ਆਪਾਂ ਤੁਹਾਡੇ ਨਗਰ ਨੇ ਮਹਾਰਾਜ ਦਾ ਓਟ ਆਸਰਾ ਲੈ ਕੇ ਉਸ ਦੇ ਵਿੱਚ ਸਰਪੰਚ ਊਸ਼ਾ ਰਾਣੀ ਜੀ, ਪੰਚ ਲਖਵੀਰ ਸਿੰਘ ਮੇਰਾ ਛੋਟਾ ਵੀਰ ਰਿੰਕੂ ਵਾਰਡ ਨੰਬਰ ਇੱਕ ਤੋਂ, ਪੰਚ ਪਰਵਿੰਦਰ ਪਰਮਿੰਦਰ ਸਿੰਘ ਵਾਰਡ ਨੰਬਰ ਦੋ ਤੋਂ, ਪੰਚ ਸਤਵਿੰਦਰ ਸਿੰਘ ਜੀ ਸਤਵਿੰਦਰ ਸਿੰਘ ਜੀ ਰਿੰਕੂ ਸ਼ੀਸ਼ਾ ਵਾਲੇ ਤਿੰਨ ਨੰਬਰ ਵਾਰਡ ਤੋਂ, ਪੰਚ ਰੂਪਵੰਤੀ ਦੇਵੀ ਜੀ ਚਾਰ ਨੰਬਰ ਵਾਰਡ ਤੋਂ ਔਰ ਪੰਚ ਰਾਣੀ ਜੀ ਪੰਜ ਨੰਬਰ ਵਾਰਡ ਤੋਂ ਚੁਣੇ ਗਏ ਆ। ਸਾਰਿਆਂ ਨੂੰ ਲੱਖ ਲੱਖ ਵਧਾਈ ਔਰ ਆਪਾਂ ਮਹਾਰਾਜ ਦੀ ਹਜ਼ੂਰੀ ਵਿੱਚ ਇਹ ਪ੍ਰਣ ਲੈ ਕੇ ਚੱਲੀਏ ਕਿ ਅੱਜ ਜਦੋਂ ਆਪਾਂ ਇਸ ਮਾੜੇ ਟਿਕ ਕੇ ਨਾ ਸਾਰੇ ਖਿਚਾ।
ਕੀ ਨਾਮ ਹੈ ਜੀ?
ਹਾਂਜੀ, ਊਸ਼ਾ ਰਾਣੀ।
ਅੱਛਾ, ਤੇ ਕਿਹੜਾ ਪਿੰਡ ਹੈ?
ਆਪਣਾ ਪਿੰਡ ਵਾਲੀਆ ਵਿਹਾਰ, ਹਲਕਾ ਸਾਹਨੇਵਾਲ।
ਅੱਛਾ, ਤੇ ਮਤਲਬ ਕਿ ਪੂਰੇ ਪਿੰਡ ਨੇ ਅੱਜ ਤੁਹਾਨੂੰ ਸਰਬਸੰਮਤੀ ਦੇ ਨਾਲ ਸਰਪੰਚ ਚੁਣਿਆ ਜੀ, ਕੀ ਕਹਿਣਾ ਚਾਹੋਗੇ?
ਮੈਂ ਸਾਰੇ ਪਿੰਡ ਵਾਸੀਆਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ, ਇਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਨਾ ਚਾਹੁੰਦੀ ਅਤੇ ਆਪਣੇ ਮਨਵੀਰ ਸਿੰਘ ਜੀ ਕਾਸਾਵਾਦੀ ਅਤੇ ਵਾਲੀਆ ਸਾਹਿਬ ਗੁਰਸੇਵਕ ਸਿੰਘ ਵਾਲੀਆ ਅਤੇ ਸੱਜ ਭਾਜੀ ਸੋਨੂੰ ਚੌਹਾਨ ਜੀ, ਅਤੇ ਇਹਨਾਂ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਨਾ ਚਾਹੁੰਦੀ ਜਿਨ੍ਹਾਂ ਨੇ ਮੈਨੂੰ ਸਰਬਸੰਮਤੀ ਨਾਲ ਚੁਣਿਆ।
ਅੱਛਾ ਜੀ, ਕਿਹੜੇ ਕੰਮ ਮਤਲਬ ਕਿ ਇੱਥੋਂ ਦੇ ਜਿਹੜੇ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ?
ਸਭ ਤੋਂ ਪਹਿਲਾਂ ਸਾਨੂੰ ਪਾਣੀ ਦੀ ਬਹੁਤ ਪ੍ਰੋਬਲਮ ਹੈ।
ਹਾਂਜੀ।
ਹਾਂਜੀ, ਅਸੀਂ ਟਿਊਬਵੈੱਲ ਲਵਾਉਣਾ ਚਾਹੁੰਦੇ ਹਾਂ।
ਅੱਛਾ ਜੀ।
ਹਾਂਜੀ।
ਤੇ ਹੋਰ ਵੀ ਅਕਸਰ ਹੀ ਆਹ ਏਰੀਆ ਚਰਚਾ ਦਾ ਵਿਸ਼ਾ ਰਹਿੰਦਾ ਜੀ।
ਹਾਂਜੀ।
ਤੇ ਹੋਰ ਮਤਲਬ ਕਿ ਕੀ ਕੀ ਨਵੇਂ ਪ੍ਰੋਜੈਕਟ ਇੱਥੇ ਦੀ ਲਿਆਉਣ ਦੀ ਕੋਸ਼ਿਸ਼ ਕਰੋਗੇ ਜਾਂ ਕੀ ਸੁਧਾਰ ਹੋਰ ਕਰਾਉਂਗੇ ਤੁਸੀਂ?
ਸੁਧਾਰ ਸਾਡਾ ਇੱਕ ਸੀਵਰੇਜ ਦਾ ਹੋਣਾ ਚਾਹੀਦਾ, ਬਸ ਇਹੀ ਕਰਾਵਾਂਗੇ ਅਸੀਂ ਸਭ ਤੋਂ ਪਹਿਲਾਂ ਸਾਡੇ ਮੇਨ ਹੈ, ਬਾਕੀ ਬਾਕੀ ਸਾਰਿਆਂ ਦੇ ਸਹਿਯੋਗ ਨਾਲ।
ਭਗਵੰਤ ਮਾਨ ਸਾਹਿਬ ਨੇ ਕਿਹਾ ਵਾ ਜੇ ਸੰਮਤੀ ਨੇ ਕੋਈ ਸਰਪੰਚ ਚੁਣਦੇ ਆ ਤੇ ਪੰਜ ਲੱਖ ਰੁਪਏ ਇਨਾਮ ਤੇ ਦਿੱਤਾ ਜਾਊਗਾ। ਪੰਜ ਲੱਖ ਰੁਪਏ ਕਿੱਥੇ ਲਾਓਗੇ ਤੁਸੀਂ, ਕਿਹੜੇ ਕੰਮਾਂ ਤੇ ਲਾਓਗੇ?
ਪਾਣੀ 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 ਦੀ ਸਮੱਸਿਆ ਸਭ ਤੋਂ ਪਹਿਲਾਂ ਹੱਲ ਕਰਾਂਗੇ।
ਪਾਣੀ ਸਮੱਸਿਆ ਲਾਓਗੇ? ਪਿੰਡ ਵਾਸੀਆਂ ਨੂੰ ਕੀ ਮੈਸੇਜ ਦੋਗੇ?
ਪਿੰਡ ਵਾਸੀਆਂ ਨੂੰ ਇਹ ਮੈਸੇਜ, ਸਾਡਾ ਸਭ ਤੋਂ ਪਹਿਲਾਂ ਪਾਣੀ ਦਾ ਮਸਲਾ ਹੱਲ ਹੋਣਾ ਚਾਹੀਦਾ, ਉਹ ਕਰਾਂਗੇ।
ਪਹਿਲੇ ਵੀ ਕਦੇ ਸਰਪੰਚ ਵਗੈਰਾ ਲੜੀ ਸੀ ਜਾਂ ਪਹਿਲੀ ਵਾਰ ਹੀ ਸਰਪੰਚ ਲੜ ਕੇ ਤੇ ਤੁਸੀਂ ਪਹਿਲੀ ਵਾਰ?
ਇਸ ਵਾਰ ਅਸੀਂ ਸਰਬਸੰਮਤੀ ਨਾਲ ਪਹਿਲੇ ਸਰ- ਸਰਪੰਚੀ ਲੜੀ ਸੀ।
ਅੱਛਾ, ਪਹਿਲੇ ਸਰਪੰਚ ਲੜੇ ਸੀ। ਤੇ ਅੱਗੇ ਕਿਹੜੇ ਕਿਹੜੇ ਕੰਮ ਇਤਨੇ ਵਧੀਆ ਕੀਤੇ ਜਿਹੜੇ ਲੋਕਾਂ ਨੇ ਤੁਹਾਨੂੰ ਅੱਜ ਪਹਿਲੀ ਚੁਣ ਲਿਆ ਸਰਪੰਚ ਸਰਬਸੰਮਤੀ ਨਾਲ?
ਇਹ ਤਾਂ ਪਿੰਡ ਵਾਸੀਆਂ ਨੂੰ ਪਤਾ ਹੋਣਾ, ਉਹਨਾਂ ਦੇ ਸਹਿਯੋਗ ਦੇ ਨਾਲ ਹੀ ਅੱਜ ਦੁਬਾਰਾ ਚੁਣੇ ਗਏ। ਹਾਂਜੀ।
ਉਹ ਰੈਡੀ ਕਰ ਲਾ।
ਮੇਰਾ ਨਾਮ ਐਡਵੋਕੇਟ ਮਨਵੀਰ ਸਿੰਘ ਧਾਲੀਵਾਲ ਹੈ ਜੀ।
ਹਾਂਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਪੂਰੇ ਪਿੰਡ ਵਾਸੀਆਂ ਨੇ?
ਬੜੀ ਖੁਸ਼ੀ ਦਾ ਮੌਕਾ ਹੈ ਜੀ। ਇਹ ਸਮੁੱਚਾ ਨਗਰ ਵਧਾਈ ਦਾ ਪਾਤਰ ਹੈ, ਕੱਲਾ ਕੱਲਾ ਵੋਟਰ, ਕੱਲਾ ਕੱਲਾ ਨਾਗਰਿਕ, ਕਿਉਂਕਿ ਗ੍ਰਾਮ ਸਭਾ ਕਹਿ ਲਈਏ ਤਾਂ ਉਹ 'ਚ ਬਹੁਤ ਆ ਜਾਂਦੇ ਆ, ਚਾਹੇ ਵੋਟਰ ਵੀ ਨਾ ਹੋਣ। ਗ੍ਰਾਮ ਪੰਚਾਇਤ ਤਾਂ ਚਲੋ ਛੋਟੀ ਰਹਿ ਜਾਂਦੀ ਆ, ਗ੍ਰਾਮ ਸਭਾ ਜਿੰਨੀ ਆ ਵਾਲੀਆ ਵਿਹਾਰ ਦੀ ਉਹ ਵਧਾਈ ਦੀ ਪਾਤਰ ਹੈ, ਜਿਨ੍ਹਾਂ ਨੇ ਸਾਡੇ ਮੇਰੇ ਸ੍ਰੀ ਆਪਣੇ ਸੋਨੂ ਚੌਹਾਨ ਜੀ, ਮਨਪ੍ਰੀਤ ਢੇਰੀ, ਰਿੰਕੂ ਸਰਪੰਚ ਜਾਂ ਆਪਣੇ ਸਾਡੇ ਗੁਰਸੇਵਕ ਸਿੰਘ ਵਾਲੀਆ ਸਾਹਿਬ, ਇਹਨਾਂ ਨੇ ਜਿਹੜੀ ਇਹਨਾਂ ਦੀ ਮਨੋਕਾਮਨਾ ਸੀ ਵੀ ਅਸੀਂ ਗ੍ਰਾਮ ਪੰਚਾਇਤ ਇੱਕ ਸਾਂਝੀ ਚੁਣਨੀ ਆ ਜਿਹਦੀ ਭਾਈਚਾਰਕ ਸਾਂਝ ਦਾ ਸੁਨੇਹਾ ਦੇ, ਇਹਨਾਂ ਨੇ ਸਾਡੀ ਉਸ ਜਿਹੜੀ ਉਮੀਦ ਆ ਉੱਤੇ ਖਰੇ ਉਤਰੇ ਆ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ।
ਅੱਛਾ, ਤੇ ਮਤਲਬ ਕਿ ਪਿੰਡ ਵਾਲਿਆਂ ਦੇ ਕੰਮ ਕਿਹੜੀ ਪਹਿਲ ਦੇ ਆਧਾਰ ਤੇ ਕੀਤੇ?
ਬੜਾ ਪਿੱਛੇ ਵੀ ਜਿਹੜੀ ਪੰਚਾਇਤ ਰਹੀ ਆ, ਸਾਡੇ ਲਖਵੀਰ ਸਿੰਘ ਰਿੰਕੂ ਜੀ, ਇਹਨਾਂ ਦੀ ਵਾਈਫ ਜਿਹੜੀ ਆ ਉਹ ਮੈਂਬਰ ਸਰਪੰਚ ਰਹੇ ਨੇ, ਉਹਨਾਂ ਨੇ ਵੀ ਨਗਰ ਨੇ ਜੋ ਉਹਨਾਂ ਦਾ ਕੰਮ ਸੀ ਗਲੀਆਂ ਨਾਲੀਆਂ ਦਾ ਪੂਰਾ ਕੀਤਾ। ਸੋ ਇਹੀ ਉਮੀਦ ਅਸੀਂ ਇਹਨਾਂ ਤੋਂ ਰੱਖਦੇ ਹਾਂ ਔਰ ਮੈਨੂੰ ਪੂਰਨ ਵਿਸ਼ਵਾਸ ਹੈ ਕਿ ਇਹ ਜਿਹੜੀ ਸਾਡੀ ਉਮੀਦ ਹੈ ਸਮੁੱਚੇ ਨਗਰ ਦੀ, ਇਹ ਖੁਰ ਖਰਾ ਉਤਰਨਗੇ ਔਰ ਨਗਰ ਵਾਲਿਆਂ ਤੋਂ ਵੀ ਮੇਰੀ ਇਹ ਉਮੀਦ ਹੈ ਕਿ ਇਹਨਾਂ ਨੂੰ ਜਿਹੜਾ ਹਰ ਤਰ੍ਹਾਂ ਦਾ ਸਹਿਯੋਗ ਆ ਉਹ ਦਿੱਤਾ ਜਾਊਗਾ। ਔਰ ਮੈਂ ਕਾਂਗਰਸ ਪਾਰਟੀ ਦਾ ਸਿਪਾਹੀ ਹੋਣ ਦੇ ਨਾਂ ਤੇ, ਅਹੁ- ਅਹੁਦੇਦਾਰ ਹੋਣ ਦੇ ਨਾਤੇ ਵਿਸ਼ਵਾਸ ਦਿਵਾਉਣਾ ਕਿ ਜਿੱਥੇ ਸਾਡੀ ਲੋੜ ਪਈ ਅਸੀਂ ਇਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ। ਜਿੱਥੋਂ ਕਿਤੇ ਸਾਡੇ ਐਮਪੀ ਸਾਹਿਬ ਤੋਂ ਲੈ ਕੇ ਆਉਣੀ ਆ ਦਰ- ਕੋਈ ਗ੍ਰਾਂਟ ਵਗੈਰਾ ਜੋ ਵੀ ਆ, ਮੈਂ ਪੂਰਨ ਵਿਸ਼ਵਾਸ ਦਿਵਾਉਣਾ ਕਿ ਅਸੀਂ ਵੱਧ ਚੜ੍ਹ ਕੇ ਉਹਦੇ ਵਿੱਚ
ਪਿੰਡ ਦੇ ਵਿੱਚ ਪਾਣੀ ਦੀ ਸਮੱਸਿਆ ਔਰ ਸੀਵਰੇਜ ਸਮੱਸਿਆ ਬਹੁਤ ਜ਼ਿਆਦਾ ਇੱਥੇ ਦਿੱਕਤ ਬਹੁਤ ਇੱਥੇ ਰਹੀ ਲੋਕਾਂ ਨੂੰ।
ਹਾਂਜੀ, ਅ, ਦਿੱਕਤ ਤਾਂ ਹੈ, ਪਰ ਮੈਨੂੰ ਪੂਰਨ ਉਮੀਦ ਹੈ ਕਿਉਂਕਿ ਹੁਣ ਸਾਹਨੇਵਾਲ ਤੋਂ ਮੁੰਡੀਆ ਸਾਹਿਬ ਮੰਤਰੀ ਬਣ ਗਏ, ਉਹਨਾਂ ਕੋਲੇ ਜਲ ਸਪਲਾਈ ਸੈਨੀਟੇਸ਼ਨ ਦਾ ਵੀ ਚਾਰਜ ਆ ਗਿਆ। ਸੋ ਬੜੀ ਖੁਸ਼ਕਿਸਮਤੀ ਹੈ ਸਾਹਨੇਵਾਲ ਦੀ ਔਰ ਮੈਨੂੰ ਪੂਰਨ ਉਮੀਦ ਹੈ ਕਿ ਜਿਹੜੀ ਰਾਹੋਂ ਰੋਡ ਰੋਡ ਆ, ਖਾਸ ਕਰ ਮਿਹਰਬਾਨ ਦੀ ਆ, ਜਗੀਰਪੁਰ ਦੀਆਂ ਕਲੋਨੀਆਂ ਨੇ, ਉਹਦਾ ਜਿਹੜਾ ਸੀਵਰੇਜ ਦਾ ਜਾਂ ਪਾਣੀ ਦਾ ਜਿਹੜਾ ਦਿੱਕਤ ਹੈ, ਵਾਲੀਆ ਸਾਹਿਬ ਖੜੇ ਨੇ, ਇਹ ਮੈਨੂੰ ਪੂਰਨ ਉਮੀਦ ਹੈ ਕਿ ਇਸ ਚੀਜ਼ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਾਉਣਗੇ।
ਠੀਕ ਹੈ, ਨਾਮ ਹੈ ਜੀ?
ਮੇਰਾ ਨਾਮ ਸੁਖਦੇਵ ਸਿੰਘ ਹੈ ਭਾਜੀ।
ਹਾਂਜੀ, ਕੀ ਕਹਿਣਾ ਚਾਹੋਗੇ ਅੱਜ?
ਅ, ਅੱਜ ਸਾਡੇ ਬੜੇ ਲੰਬੇ ਸਮੇਂ ਤੋਂ ਇੱਕ ਮੰਗ ਸੀਗੀ ਕਿ ਹਾਂ ਵੀ ਅਸੀਂ ਜਿਹੜੀ ਸਹਿਮਤੀ ਦੇ ਨਾਲ ਪੰਚਾਇਤ ਚੁਣੀਏ, ਤੋਂ ਅੱਜ ਅਸੀਂ ਮੈਡਮ ਬਬਲੀ ਜੀ ਨੂੰ ਸਰਪੰਚ ਚੁਣਿਆ ਆਪਣੇ ਪਿੰਡ ਮਿਹਰਬਾਨ ਤੋਂ, ਵਾਲੀਆ ਵਿਹਾਰ ਤੋਂ, ਤੇ ਅਸੀਂ ਉਮੀਦ ਕਰਦੇ ਹਾਂ ਕਿ ਸਾਨੂੰ ਜਿਹੜੀ ਲੰਬੇ ਸਮੇਂ ਤੋਂ ਸੀਵਰੇਜ ਦੀ ਜਾਂ ਪਾਣੀ ਪੀਣ ਵਾਲੇ ਦੀ ਬਹੁਤ ਲੰਬੇ ਸਮੇਂ ਤੋਂ, ਯਾਨੀ ਕਿ ਪੰਦਰਾਂ ਵੀਹ ਸਾਲਾਂ ਤੋਂ ਹੀ ਸਾਨੂੰ ਦਿੱਕਤ ਸੀਗੀ, ਅਸੀਂ ਆਸ ਕਰਦੇ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀਆਂ ਸਾਡੀਆਂ ਮੁਸ਼ਕਲਾਂ ਨੇ ਇਹਨਾਂ ਦਾ ਹੱਲ ਕਰਨਗੇ।
ਠੀਕ ਹੈ ਜੀ, ਤੇ ਲਾਸਟ ਪਿੰਡ ਵਾਲਿਆਂ ਨੂੰ ਕੀ ਕਹਿਣਾ ਚਾਹੋਗੇ?
ਪਿੰਡ ਵਾਲਿਆਂ ਦੇ ਅਬ ਜੀ ਬਹੁਤ ਜ਼ਿਆਦਾ ਸੰਯੋਗ ਆ। ਦੋ ਤਿੰਨ ਨਾਮ ਨੇ, ਸੋਨੂ ਚੌਹਾਨ ਜੀ ਨੇ, ਤਨਵੀਰ ਧਾਲੀਵਾਲ ਜੀ ਨੇ, ਗੁਰਸੇਵਕ ਸਿੰਘ ਵਾਲੀਆ ਜੀ ਨੇ ਤੇ ਸਾਡੇ ਰਿੰਕੂ ਜਿਹੜੇ ਮੌਜੂਦਾ ਉਹਨਾਂ ਦੀ ਵਾਈਫ ਸਰਪੰਚ ਸੀ, ਇਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਸਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ। ਤੇ ਅਸੀਂ ਜਿਹੜੀ ਆ ਪੰਚਾਇਤ ਆ ਕਿ ਜਿਹੜੇ ਪਿੰਡ ਦੇ ਰਹਿੰਦੇ ਕੰਮ ਨੇ ਜਿਹੜੇ ਲੰਬੇ ਸਮੇਂ ਤੋਂ ਨਹੀਂ ਹੋਏ, ਅਸੀਂ ਉਹ ਕਰਨ ਦੀ ਜਿਹੜੀ ਆ ਪ੍ਰਮਾਤਮਾ ਸਾਨੂੰ ਬਲ ਬਖਸ਼ੇ।
ਠੀਕ ਹੈ।